ਸ਼ਾਹਕੋਟ ਜ਼ਿਮਨੀ ਚੋਣ ਜਾਰੀ ਹੈ। ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਆ। ਅਸੀਂ ਸ਼ਾਹਕੋਟ ਦੇ ਮਲਸੀਆਂ 'ਚ ਜੋ ਕਾਂਗਰਸ ਉਮੀਦਵਾਰ ਹਰਦੇਵ ਸਿੰਘ Laddi ਸ਼ੇਰੋਵਾਲੀਆ ਦਾ ਇਲਾਕਾ ਗਾ, ਤੁਸੀਂ ਦੇਖ ਸਕਦੇ ਹੋ ਲੋਕ ਵੋਟਾਂ ਪਾਉਣ ਨਿਕਲ ਚੁੱਕੇ ਨੇ। ਹਰ ਵਰਗ ਦੇ ਔਰਤਾਂ ਵੀ ਨੇ, ਨੌਜਵਾਨ ਨੇ, ਹਰ ਵਰਗ, ਬਜ਼ੁਰਗ ਵੀ ਨੇ। ਸਾਡੇ ਨਾਲ Laddi ਸ਼ੇਰੋਵਾਲੀਆ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Laddi ਸ਼ੇਰੋਵਾਲੀਆ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਉਹ ਰਾਣਾ ਗੁਰਜੀਤ ਦੇ ਖਾਸਮ ਖਾਸ ਨੇ, ਜਿਹੜੇ ਕਾਫੀ ਵਿਵਾਦਾਂ 'ਚ ਵੀ ਰਹਿੰਦੇ ਨੇ, ਪੋਜ਼ਿਟਿਵ ਨੈਗੇਟਿਵ। ਸਾਡੇ ਨਾਲ ਨੇ Laddi ਸ਼ੇਰੋਵਾਲੀਆ। ਸ਼ੇਰੋਵਾਲੀਆ ਸਾਹਿਬ, ਮੁੱਦੇ ਦੋ ਤਰ੍ਹਾਂ ਦੇ ਚੱਲ ਰਹੇ ਸੀ। ਤੁਸੀਂ ਉਹਨਾਂ ਦੇ ਖਿਲਾਫ ਨਸ਼ੇ ਦਾ ਮੁੱਦਾ ਬਣਾ ਰਹੇ ਸੀ, ਉਹ ਤੁਹਾਡੇ ਖਿਲਾਫ ਮਾਈਨਿੰਗ ਦਾ ਮੁੱਦਾ ਬਣਾ ਰਹੇ ਸੀ। ਮਾਈਨਿੰਗ ਨਸ਼ੇ ਤੇ ਭਾਰੂ ਪਊ ਜਾਂ ਨਸ਼ਾ ਮਾਈਨਿੰਗ ਤੇ ਭਾਰੀ ਪਊ?
ਦੇਖੋ ਜੀ, ਅਸੀਂ ਤੇ ਕਿਸੇ ਦੇ ਆਰੋਪ ਲਾਉਂਦੇ ਨਹੀਂ ਹੁੰਦੇ, ਕਿਉਂਕਿ ਅਸੀਂ ਤੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਰਿਕੁਐਸਟ ਕੀਤੀ ਤੇ ਲੋਕਾਂ ਦੇ ਨੂੰ ਜਾ ਕੇ ਆਪਣਾ ਏਜੰਡਾ ਦੱਸਿਆ ਵੀ ਸਾਡੀ ਆਹ ਪਾਲਿਸੀ ਆ, ਅਸੀਂ ਇਸ ਮੁੱਦੇ ਤੇ ਕੰਮ ਕਰਨਾ ਚਾਹੁੰਦੇ ਹਾਂ।
ਆਰੋਪ ਤਾਂ ਤੁਸੀਂ ਸਟੇਜ ਤੋਂ ਲਾਇਆ ਸੀ, ਤੁਸੀਂ ਡੋਡਿਆਂ ਵਾਲਾ ਬਾਬਾ ਸਟੇਜ ਤੋਂ ਬੋਲਿਆ ਸੀਗਾ, ਉਹ ਤੁਹਾਡੇ ਬਾਰੇ ਕਹਿੰਦੇ ਸੀ ਕਿ ਮਾਈਨਿੰਗ ਦੇ ਸੌਦਾਗਰ ਤੁਸੀਂ ਹੋਗੇ।
ਦੇਖੋ, ਡੋਡਿਆਂ ਵਾਲਾ ਬਾਬਾ ਕਿਹਨੂੰ ਨਹੀਂ ਪਤਾ ਸਾਡੇ ਹਲਕੇ 'ਚ ਵੀ ਇਹ ਡੋਡਿਆਂ ਦਾ ਵਪਾਰ ਨਹੀਂ ਕਰਦੇ ਸੀ? ਕੀ ਇਹਨਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਨਹੀਂ ਕੀਤੀਆਂ ਇਹਨਾਂ ਲੋਕਾਂ ਨੇ? ਸੋ ਮੈਂ ਜਿਹੜੀ ਮਾਈਨਿੰਗ ਵਾਲੀ ਗੱਲ ਆ, ਜੇ ਮੈਂ ਉਦਣ ਵੀ ਕਿਹਾ ਸੀ, ਮੈਂ ਤਾਂ ਰਿਕੁਐਸਟ ਭੇਜੀ ਸੀ ਚੋਣ ਕਮਿਸ਼ਨ ਸਾਹਿਬ ਨੂੰ ਆਪਣੇ, ਮੈਂ ਕਿਹਾ ਜੀ ਕੰਪਲੇਂਟ ਰਿਟਨ ਭੇਜੀ, ਮੈਂ ਕਿਹਾ ਜੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ, ਜੇ ਹਰਦੇਵ ਸਿੰਘ Laddi ਦਾ 0.1% ਵੀ ਕੋਈ ਉਹ 'ਚ ਇਨਵੋਲਵਮੈਂਟ ਹੋਈ ਹੈ ਨਾ, ਤੇ ਇਹਨੂੰ ਬਣਦੀ ਸਜ਼ਾ ਦੇ ਦਿਓ।
ਪਰ ਐ ਕਿਉਂ ਇਹ ਇਤਫਾਕ ਹੈਗਾ ਕਿ ਤੁਹਾਡੇ ਦੋਸਤ ਦੀ ਕੁਰਸੀ ਵੀ ਇਸ ਕਰਕੇ ਗਈ, ਰਾਣਾ ਗੁਰਜੀਤ ਦੀ ਕੁਰਸੀ ਵੀ ਮਾਈਨਿੰਗ ਕਰਕੇ ਗਈ, ਤੇ ਤੁਹਾਡੇ ਤੇ ਵੀ ਸਭ ਤੋਂ ਵੱਡਾ ਇਲਜ਼ਾਮ ਮਾਈਨਿੰਗ ਦਾ?
ਮੈਂ ਕਹਿ ਦਿੰਦਾ ਤੁਸੀਂ ਚੋਰ ਆ, ਮੇਰੇ ਕਿਹਾ ਬਣ ਜੂਗੇ ਚੋਰ? ਪ੍ਰੂਫ ਦੇਣੇ ਪੈਂਦੇ ਆ। ਤਾਂ ਮੈਨੂੰ ਤਾਂ ਪਰਮਾਤਮਾ ਨੇ clean chit ਦੇ ਦਿੱਤੀ, 36 ਘੰਟਿਆਂ ਬਾਅਦ ਸਾਹਮਣੇ ਆ ਨਹੀਂ ਗਿਆ ਸੱਚ ਦਾ ਸੱਚ, ਝੂਠ ਦਾ ਝੂਠ, ਜੋ ਸਾਜ਼ਿਸ਼ਾਂ ਰਚ ਰਹੇ ਸੀ। ਸੋ ਇਸ ਕਰਕੇ ਜੇ ਰਾਣੇ ਗੁਰਜੀਤ ਦੀ ਕੋਈ ਗੱਲ ਸੀ, ਰਾਣੇ ਗੁਰਜੀਤ ਦੀ ਮੈਂ ਉਦੋਂ ਪਹਿਲਾਂ ਵੀ ਕਹਿ ਚੁੱਕਾ ਵੀ ਰਾਣੇ ਗੁਰਜੀਤ ਦੀ ਕੋਈ ਇਨਵੋਲਵਮੈਂਟ ਹੈ ਹੁੰਦੀ ਤੇ ਰਾਣੇ ਗੁਰਜੀਤ ਦਾ ਡਾਇਰੈਕਟ ਇਨਵੋਲਵਮੈਂਟ ਨਹੀਂ, ਠੀਕ ਹੈ, ਉਹਦੇ ਜਿਹੜੇ ਸਾਥੀ ਜੇ ਕਿਸੇ ਨੇ ਕਾਰੋਬਾਰ ਲਿਆ ਤੇ ਰਾਣੇ ਗੁਰਜੀਤ ਦਾ ਕਸੂਰ ਨਹੀਂ ਉਹਦੇ ਵਿੱਚ। ਐਵੇਂ
ਫਿਰ ਰਾਣਾ ਗੁਰਜੀਤ ਨੂੰ ਅਸਤੀਫਾ ਕਿਉਂ ਦੇਣਾ ਪਿਆ? ਅਗਰ ਰਾਣਾ ਗੁਰਜੀਤ ਬਿਲਕੁਲ ਠੀਕ ਸੀ, ਅਗਰ ਉਹਨਾਂ ਨੂੰ clean chit ਮਿਲ ਚੁੱਕੀ ਹੈ, ਰਾਣਾ ਗੁਰਜੀਤ ਨੂੰ ਅਸਤੀਫਾ ਕਿਉਂ ਦੇਣਾ ਪਿਆ?
ਨਹੀਂ, clean chit ਮਿਲ ਚੁੱਕੀ, ਉਹ ਇੱਕ ਪਾਰਟੀ ਦਾ ਹਾਈ ਕਮਾਂਡ ਦਾ ਫੈਸਲਾ ਸੀ। ਜੇ ਅਗਲਿਆਂ ਨੇ ਰਾਣੇ ਗੁਰਜੀਤ ਨੇ ਕੁਰਸੀ ਨੂੰ ਚੁੰਬੜ ਕੇ ਨਹੀਂ ਬੈਠਾ, ਉਹ ਇਹਨਾਂ ਨੇ ਬਿਕਰਮ ਸਿੰਘ ਮਜੀਠੀਏ ਤੇ ਇਲਜ਼ਾਮ ਲੱਗੇ ਡਰੱਗ ਦਾ ਸੌਦਾਗਰ ਹੈ, ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਲੋਕਾਂ ਨੇ, ਇਹ ਕੁਰਸੀ ਨੂੰ ਜੁੜ ਕੇ ਬੈਠੇ ਰਹੇ। ਰਾਣੇ ਗੁਰਜੀਤ ਸਿੰਘ ਨੇ ਕਿਹਾ ਮੈਨੂੰ ਕੁਰਸੀ ਨਾਲ ਪਿਆਰ ਨਹੀਂ, ਮੈਨੂੰ ਪੰਜਾਬ ਦੇ ਲੋਕਾਂ ਨਾਲ ਪਿਆਰ ਆ। ਤੇ ਇਹਨਾਂ ਬਿਕਰਮ ਸਿੰਘ ਮਜੀਠੀਆ ਕਿੰਨੇ ਆਰੋਪ ਲੱਗਦੇ ਰਹੇ, ਕੁਰਸੀ ਛੱਡੀ ਇਹਨਾਂ ਲੋਕਾਂ ਨੇ।
ਅੱਛਾ, ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ 'ਚ ਸ਼ੇਰੋਵਾਲੀਆ ਸਾਹਿਬ ਕਿ ਇੱਕ SHO ਨੇ ਇੰਨਾ ਵੱਡਾ ਵਿਵਾਦ ਪੈਦਾ ਕਰਤਾ, ਇੱਕ SHO ਦੇ ਬਾਰੇ CM ਨੂੰ ਬੋਲਣਾ ਪਿਆ। ਮੈਨੂੰ ਲੱਗਦਾ ਪੰਜਾਬ ਦੀ ਪੋਲੀਟੀਕਲ ਹਿਸਟਰੀ 'ਚ ਕਦੇ ਐ ਨਹੀਂ ਹੋਇਆ ਕਿ ਕਦੇ CM SHO ਬਾਰੇ ਬੋਲੇ ਔਰ SHO CM ਬਾਰੇ ਬੋਲਦੇ।
ਤੁਸੀਂ SHO ਦੀ ਉਹਦਾ ਆਓ ਭਗਤ ਆ ਦੇਖ ਹੀ ਲਿਆ ਸਿਸਟਮ, ਉਹਦਾ ਕੀ ਹਾਲ ਸੀ, ਕੀ ਸੀ ਉਹ ਕਰ ਰਿਹਾ। ਉਹ ਜਾਂ ਤਾਂ ਬਹੁਤ ਵੱਡਾ ਉਹਦੇ ਨਾਲ ਉਹਨਾਂ ਨਾਲ ਹੋਇਆ ਸੌਦੇਬਾਜ਼ੀ ਕੋਈ, ਜਿਹੜਾ ਸੁਖਪਾਲ ਖਹਿਰੇ ਨਾਲ ਜਿਹੜਾ ਬੰਦਾ 1 ਤਰੀਕ ਨੂੰ ਉਹਦੇ ਆਰਡਰ ਹੋ ਰਹੇ ਆ, ਉਹਦੇ ਆਰਡਰ ਹੋ ਰਹੇ ਆ ਮਹਿਤਪੁਰ ਪੁਲਿਸ ਸਟੇਸ਼ਨ ਦੇ, 2 ਤਰੀਕ ਨੂੰ ਜੁਆਇਨ ਨਹੀਂ ਕਰਦਾ ਉਹ, 3 ਤਰੀਕ ਨੂੰ ਜੁਆਇਨ ਨਹੀਂ ਕਰਦਾ। ਜਦੋਂ 7:26 ਤੇ ਕੰਪਲੇਂਟ ਮੇਰੀ ਉੱਥੇ ਪਹੁੰਚਦੀ ਆ, ਰਾਤ ਨੂੰ ਉਹ ਜੁਆਇਨ ਕਰਦਾ 9:30 10 ਵਜੇ, ਜਿੰਨੇ ਵਜੇ ਵੀ ਕਰਦਾ, ਉਹਦਾ ਟਾਈਮ ਉਹਦੀ ਪਈ ਹੋਣੀ ਆ ਰੋਜ਼ਨਾਮੇ 'ਚ, ਉਹਦੀ ਰਪਟ ਪਈ ਹੋਣੀ ਆ। ਸੋ ਉਸ ਤੋਂ ਬਾਅਦ ਫਿਰ ਉਹ 11 ਕੁ ਵਜੇ ਦੇ ਕਰੀਬ ਸੁਖਪਾਲ ਖਹਿਰੇ ਨਾਲ 1.5 ਮਿੰਟ ਗੱਲ ਕਰਦਾ। ਸੋ ਇਸ ਕਰਕੇ ਇਹ ਤੋਂ ਆਪਾਂ ਨੂੰ ਦਿਸ ਨਹੀਂ ਰਿਹਾ।
ਅੱਛਾ, ਇਹ ਐ ਨਹੀਂ ਹੈਗਾ ਕਿਉਂਕਿ ਤੁਸੀਂ ਹਲਕਾ ਇੰਚਾਰਜ ਸੀਗੇ, ਇੱਕ ਹਲਕਾ ਇੰਚਾਰਜ ਦਾ ਫੇਲਿਊਰ ਨਾ ਮੰਨਿਆ ਜਾਵੇ ਕਿ ਇੱਕ SHO ਤੁਸੀਂ ਮੈਨੇਜ ਹੀ ਨਹੀਂ ਕਰ ਸਕੇ ਜਾਂ ਤੁਸੀਂ ਗੱਲ ਨਹੀਂ ਕਰ ਸਕੇ। ਕਹਿੰਦੇ ਤੁਹਾਡੀ ਕੋਈ ਪਰਿਵਾਰਕ ਗਰਾਰੀ ਵੀ ਹੈ, ਕੋਈ ਰਿਸ਼ਤੇਦਾਰੀ ਦੀਆਂ ਪੁਰਾਣੀ ਕੋਈ ਲੜਾਈ ਵੀ ਇਸ ਤਰ੍ਹਾਂ ਦੀ ਹੈ। ਇਸ ਤਰ੍ਹਾਂ ਕਿਉਂ ਹੋਇਆ, ਕਿਉਂ ਨਹੀਂ ਮੈਨੇਜ ਹੋਇਆ? ਨਾ ਪੁਲਿਸ ਤੋਂ ਮੈਨੇਜ ਹੋਇਆ, ਨਾ ਤੁਹਾਡੇ ਤੋਂ ਮੈਨੇਜ ਹੋਇਆ, ਨਾ ਸਰਕਾਰ ਤੋਂ ਮੈਨੇਜ ਹੋਇਆ SHO।
ਦੇਖੋ ਜੀ, ਮੇਰੀ ਤਾਂ ਉਹਦੇ ਨਾਲ ਕਦੀ ਅੱਜ ਤੱਕ ਸਾਂਝ ਹੀ ਨਹੀਂ ਕੋਈ। ਇੱਥੇ ਸਾਡੇ ਮਹੀਨਾ ਕੁ ਸ਼ਾਹਕੋਟ ਲੱਗਾ ਸੀ, ਰੂਟੀਨ 'ਚ ਆਇਆ, SSP ਸਾਹਿਬ ਨੂੰ ਇਹ ਤਾਂ ਪਤਾ ਹੋਊਗਾ। ਉਸ ਤੋਂ ਬਾਅਦ ਉਹ ਮੇਰਾ ਖਿਆਲ ਇੱਕ ਮਹੀਨੇ 'ਚ ਉਹਨੇ 10 ਦਿਨ ਇੱਥੇ ਥਾਣੇ 'ਚ ਰਿਹਾ ਅਤੇ ਮੁੜ ਕੇ ਇੱਥੇ ਆਉਂਦਾ ਹੀ ਨਹੀਂ ਸੀ। ਇਸੇ ਕਰਕੇ SSP ਸਾਹਿਬ ਨੇ ਉਹਨੂੰ ਜਿਹੜਾ ਵੀ ਚੇਂਜ ਕੀਤਾ ਵੀ ਲੋਕਾਂ ਦੀ ਕੰਪਲੇਂਟ ਜਾ ਰਹੀ ਸੀ। ਸੋ ਉਸ ਤੋਂ ਬਾਅਦ ਉਹਨੂੰ ਫੇਰ ਦੁਬਾਰਾ ਪੈਨਲ 'ਚ ਨਾ ਕਿਤੇ ਚਲਾ ਗਿਆ, ਉਹਦਾ ਪੈਨਲ 'ਚ ਚੋਣ ਕਮਿਸ਼ਨ ਸਾਹਿਬ ਨੇ ਉਹਨੂੰ ਨਿਯੁਕਤ ਕਰ ਦਿੱਤਾ। ਸੋ ਇਸ ਕਰਕੇ ਮੈਨੂੰ ਕਦੀ SHO ਨਾ ਪਹਿਲੋਂ ਮਿਲਿਆ ਨਾ ਬਾਅਦ 'ਚ ਮਿਲਿਆ। ਜਿਹਨਾਂ 3 ਦਿਨ ਉਹਦੀ ਜੁਆਇਨਿੰਗ ਦੇ ਸੀ, ਉਸ ਦੌਰਾਨ ਮੇਰਾ ਕੋਈ ਟੈਲੀਫੋਨ 'ਤੇ ਨਹੀਂ ਉਹਨਾਂ ਗੱਲ ਹੋਈ। ਸੋ ਇਸ ਤੋਂ ਬਾਅਦ
ਤੇ ਹੁਣ ਲੜਾਈ ਕੀ ਮੰਨਿਆ ਜਾਵੇ? ਲੜਾਈ ਅਕਾਲੀ ਦਲ ਤੇ ਕਾਂਗਰਸ 'ਚ ਹੈਗੀ ਜਾਂ ਆਮ ਆਦਮੀ ਪਾਰਟੀ ਵੀ ਇਸ ਲੜਾਈ 'ਚ ਹੈਗੀ ਹੈ? ਜੇ ਅਕਾਲੀ ਦਲ ਤੇ ਕਾਂਗਰਸ 'ਚ ਆ ਤਾਂ ਕੌਣ ਜਿੱਤ ਰਿਹਾ ਹੈਗਾ?
ਅਕਾਲੀ ਦਲ ਤੇ ਕਾਂਗਰਸ ਦੀ ਲੜਾਈ ਆ, ਤਾਂ ਬਾਕੀ ਤੁਹਾਨੂੰ ਜਿੱਤਣ ਦਾ ਪਤਾ ਹੀ ਆ ਵੀ ਲੋਕਾਂ ਨੇ ਕੀ ਫੈਸਲਾ ਕੀਤਾ। ਇਹ ਤਾਂ ਤੁਸੀਂ ਲੋਕ ਦੱਸਣਗੇ, ਮੈਂ ਥੋੜ੍ਹੀ ਦੱਸੂੰਗਾ।
ਨਹੀਂ, ਤੁਸੀਂ ਇੰਨੇ ਦਿਨ ਘੁੰਮੇ ਹੋਗੇ ਇਸ ਹਲਕੇ 'ਚ, ਤੁਹਾਨੂੰ ਪਤਾ ਤਾਂ ਹੋਊ ਨਾ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪਾਂਸ ਹੈਗਾ।
ਮੈਨੂੰ ਤਾਂ ਮੇਰੇ ਪਰਿਵਾਰਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਮੇਰੇ ਲਈ ਲੜਾਈ ਲੜ ਰਹੇ ਆ, ਅੱਗੇ ਜਾ ਕੇ ਮੇਰੇ ਤੋਂ ਵੀ ਮੂਹਰੇ ਹੋ ਕੇ ਲੜਾਈ ਲੜ ਰਹੇ ਆ। ਤਾਂ ਮੈਨੂੰ ਤਾਂ ਪੂਰਾ ਵਿਸ਼ਵਾਸ ਹੈ ਆਪਣੇ ਪਰਿਵਾਰਾਂ 'ਤੇ, ਆਪਣੇ ਹਲਕੇ ਦੇ ਲੋਕਾਂ 'ਤੇ।
ਕਿੰਨੇ ਕੁ ਵੋਟਾਂ ਨਾਲ ਜਿੱਤ ਜਾਓਗੇ?
ਗਿਣਤੀ ਦਾ ਕੋਈ ਅੰਤ ਨਹੀਂ ਰਹਿਣਾ ਕੋਈ, ਤੁਹਾਨੂੰ ਉੱਦਾਂ 31 ਤਰੀਕ ਨੂੰ ਪਤਾ ਲੱਗ ਜਾਊ।
ਧੰਨਵਾਦ ਸ਼ੇਰੋਵਾਲੀਆ ਸਾਹਿਬ। ਇਹ ਸਨ Laddi ਸ਼ੇਰੋਵਾਲੀਆ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਜਿਹੜੇ ਵੀ ਵਿਵਾਦ ਪੈਦਾ ਹੋਏ ਪਿਛਲੇ ਦਿਨਾਂ ਦੇ ਅੰਦਰ ਉਹਨਾਂ ਤੇ ਜਵਾਬ ਵੀ ਦਿੱਤੇ, ਔਰ ਉਹਨਾਂ ਦਾ ਕਹਿਣਾ ਕਿ ਲੜਾਈ ਅਕਾਲੀ ਦਲ ਤੇ ਕਾਂਗਰਸ ਦੇ ਵਿਚਕਾਰ ਆ ਤੇ ਉਹ ਇਸ ਲੜਾਈ 'ਚ ਜਿੱਤਣਗੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਸ਼ਾਹਕੋਟ।
ਆੜ ਵੀ ਘਟਾ।